bjp ਵੱਲੋਂ ਜਿਸ ਤਰੀਕੇ ਨਾਲ ਮੈਮੋਰੈਂਡਮ ਸੌਂਪਿਆ ਗਿਆ ਮੁੱਖ ਚੋਣ ਅਫਸਰ ਪੰਜਾਬ ਨੂੰ, ਔਰ ਉਸ ਦੇ ਬਦਲੇ ਹੀ ਹੁਣ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਵਫਦ ਅੱਜ ਮੁੱਖ ਚੋਣ ਅ, ਅਫਸਰ ਨੂੰ ਮਿਲਿਆ ਹੈ। ਤਾਂ ਕੀ ਕੁਝ ਮੁੱਦੇ ਰਹੇ ਨੇ, ਗੱਲਬਾਤ ਕਰਦੇ ਹਾਂ Harmeet Singh Kadian ਨਾਲ। ਕਾਦੀਆਂ ਜੀ, ਖਾਸ ਕਿਹੜੇ ਮੁੱਦੇ ਰਹੇ ਨੇ? ਕਿਉਂਕਿ ਪਿਛਲੇ ਦਿਨੀ ਅ, ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਆ ਕੇ ਗਏ ਆ, ਸੀਨੀਅਰ ਉਹਨਾਂ ਦੇ ਲੀਡਰ ਵੀ ਆ ਕੇ ਗਏ ਆ, ਦੱਸਦੇ ਸੀ ਵੀ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ ਹੈ, ਖਰੂਦ ਪਾਇਆ ਜਾ ਰਿਹਾ ਹੈ, ਤਾਂ ਕੀ ਕਹਿਣਾ ਤੁਹਾਡਾ?
ਅਸਲ 'ਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆ ਕੇ ਇੱਥੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ, ਪਹਿਲਾਂ ਤਾਂ ਮੈਂ ਉਹਦਾ ਜਵਾਬ ਦੇਣਾ ਚਾਹੁੰਦਾ ਵੀ ਲਾਅ ਐਂਡ ਆਰਡਰ ਪੂਰਾ ਮੇਨਟੇਨਡ ਆ ਪੰਜਾਬ 'ਚ, ਕੋਈ ਹਾਲਾਤ ਇਹੋ ਜਿਹੇ ਖਰਾਬ ਨਹੀਂ ਜਿਹੋ ਜਿਹਾ ਸ਼ੋਅ ਕੀਤਾ ਜਾ ਰਿਹਾ ਚੋਣ ਕਮਿਸ਼ਨ ਨੂੰ। ਇਹੀ ਅੱਜ ਮੈਮੋਰੰਡਮ ਅਸੀਂ ਪਾਇਆ। ਜਿਹੜਾ ਸਾਨੂੰ ਖਰੂਦੀ ਕਿਹਾ ਗਿਆ, ਇਹਦਾ ਜਵਾਬ ਦੇਣ ਆਏ ਆ। ਅਸੀਂ ਉਸ ਨੁਮਾਇੰਦਾ ਜਥੇਬੰਦੀਆਂ ਚੋਂ ਆ ਜਿਨ੍ਹਾਂ ਨੇ ਵੱਡਾ ਸੰਘਰਸ਼ ਕਰਕੇ ਸ਼ਾਂਤਮਈ ਅੰਦੋਲਨ ਜਿੱਤਿਆ। ਜੇ ਸ਼ਾਂਤਮਈ ਦੇ ਪ੍ਰਤੀਕ ਹੈਗੇ ਆ ਤਾਂ ਅਸੀਂ ਕਿਵੇਂ ਖਰੂਦੀ ਹੋ ਸਕਦੇ ਹਾਂ? ਲੋਕਾਂ ਨੂੰ ਜਾਗਰੂਕ ਕਰਨਾ। ਪਿਛਲੇ ਸਮੇਂ ਦੇ ਵਿੱਚ ਜੇ ਲੋਕ ਜਾਗਰੂਕ ਹੋਏ ਆ ਤਾਂ ਦੋ ਚੀਜ਼ਾਂ ਨਾਲ ਹੋਇਆ, ਇੱਕ ਤਾਂ ਕਿਸਾਨ ਮੋਰਚੇ ਨਾਲ, ਦੂਜਾ ਸੋਸ਼ਲ ਮੀਡੀਆ ਨਾਲ। ਜੇ ਲੋਕ ਜਾਗਰੂਕ ਹੋ ਗਏ, ਉਹਨਾਂ ਨੂੰ ਉਹ ਕੁਐਸਚਨ ਪੁੱਛ ਰਹੇ ਨੇ ਜਿਨ੍ਹਾਂ ਦੇ ਉਹ ਟੇਬਲ ਵਿਛਾ ਕੇ ਪਹਿਲਾਂ ਕਾਜੂ ਬਰਫੀਆਂ ਖਿਲਾਉਂਦੇ ਹੁੰਦੇ ਸੀ, ਚਾਹਾਂ ਪਿਲਾਉਂਦੇ ਹੁੰਦੇ ਸੀ, ਅੱਜ ਉਹਨਾਂ ਨੂੰ ਉਡੀਕਦੇ ਆ ਵੀ ਸਾਡੇ ਪਿੰਡ ਆਉਣਗੇ ਤਾਂ ਇਹਨਾਂ ਨੂੰ ਪਿਛਲੇ ਪੰਜ ਸਾਲ ਦਾ ਮੈਨੀਫੈਸਟੋ ਦਿਖਾਇਆ ਜਾਊਗਾ ਉਹਨਾਂ ਦਾ ਹੀ, ਉਹਨਾਂ ਤੋਂ ਪੁੱਛਿਆ ਜਾਊਗਾ ਕਦੋਂ ਸਾਡੀ ਆਮਦਨ ਦੋ ਹਜ਼ਾਰ ਬਾਈ 'ਚ ਦੁੱਗਣੀ ਕਰਨ ਦੀ ਗੱਲ ਕੀਤੀ ਸੀ, ਉਹ ਕੀਤੀ, ਕਦੋਂ ਕਰਜ਼ਾ ਮਾਫ ਕੀਤਾ, ਕਦੋਂ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ, ਕਦੋਂ ਫਸਲਾਂ ਦਾ ਮੁਆਵਜ਼ਾ ਦਿੱਤਾ। ਇਸ ਤਰੀਕੇ ਨਾਲ ਜੇ ਡਿਬੇਟ ਲੈਵਲ ਦੇ ਉੱਤੇ ਜੇ ਕੁਐਸਚਨ ਕੀਤੇ ਜਾ ਰਹੇ ਆ ਤਾਂ ਉਹਦੇ 'ਚ democracy free free and fine, ਜਿਹੜਾ ਕਿ ਮੋਟਿਵ ਆ ਇਲੈਕਸ਼ਨ ਕਮਿਸ਼ਨਰ ਦਾ, ਉਹੀ ਹੱਲ ਹੋ ਰਿਹਾ। ਹਰੇਕ ਵੋਟਰ ਨੂੰ ਆਪਦੀ ਫ੍ਰੀ ਐਂਡ ਫਾਈਨ ਤਰੀਕੇ ਨਾਲ ਆਜ਼ਾਦੀ ਆ ਵੋਟ ਪਾਉਣ ਦੀ ਤੇ ਆਜ਼ਾਦੀ ਆ ਪੁੱਛਣ ਦੀ ਤੇ ਤਿਆਰ ਕਰਨ ਦੀ ਵੀ ਨੁਮਾਇੰਦਾ ਜੇ ਪਿੰਡ 'ਚ ਆ ਕੇ ਸਾਡਾ ਜਵਾਬ ਨਹੀਂ ਦੇ ਰਿਹਾ ਤੇ ਪਾਰਲੀਮੈਂਟ ਜਾਂ ਅਸੈਂਬਲੀ ਜਾ ਕੇ ਉਹ ਜਵਾਬ ਕਿਵੇਂ ਦਊਗਾ? ਤਾਂ ਇਹੀ ਗੱਲ ਪੁੱਛੀ ਜਾ ਰਹੀ ਹੈ ਤੇ ਉਹਨੂੰ ਖਰੂਦੀ ਕਿਹਾ ਜਾ ਰਿਹਾ। ਸਿਰਫ ਗੱਲ ਇਹ ਆ ਵੀ ਪਿਛਲੇ ਪਝੱਤਰ ਛਿਹੱਤਰ ਸਾਲਾਂ ਤੋਂ ਇਸ ਤਰ੍ਹਾਂ ਦੇ ਲੋਕ ਜਾਗਰੂਕ ਨਹੀਂ ਹੋਏ ਜਿੱਦਾਂ ਦੇ ਜਾਗਰੂਕ ਹੋ ਕੇ ਲੋਕ ਹੁਣ ਕੁਐਸਚਨ ਪੁੱਛ ਰਹੇ ਆ। ਉਹ ਇਹਨਾਂ ਨੂੰ ਡਿਫਰੈਂਟ ਤਰੀਕੇ ਦੀ politics ਲੱਗ ਰਹੀ ਆ ਵੀ ਇਹ ਉੱਦਾਂ ਕਿਉਂ ਨਹੀਂ ਸਾਨੂੰ ਚਾਹਾਂ ਪਿਲਾ ਰਹੇ, ਉੱਦਾਂ ਸਾਡੇ ਮੂਹਰੇ ਹੱਥ ਜੋੜ ਕੇ ਕਿਉਂ ਨਹੀਂ ਖੜੇ ਜਿਵੇਂ ਪਹਿਲਾਂ ਖੜਦੇ ਹੁੰਦੇ ਸੀ। ਇਹ ਉਹਨਾਂ ਦੀ ਤਕਲੀਫ ਆ।
ਨਹੀਂ, ਕਿਤੇ ਨਾ ਕਿਤੇ ਅ, ਇਹ ਵੀ ਡਰ ਹੈ ਵੀ ਇਲੈਕਸ਼ਨ ਦਾ ਜਿਹੜਾ ਹਾਰਨ ਕਰਕੇ ਵੀ ਸਾਰਾ ਕੁਝ ਹੋ ਰਿਹਾ, ਜਿਵੇਂ ਕਿਉਂਕਿ ਕਈ ਵਾਰ ਅ, ਪ੍ਰਚਾਰ ਵੀ ਨਹੀਂ ਕੀਤਾ ਜਾਣ ਦੇ ਰਿਹਾ ਉਮੀਦਵਾਰਾਂ ਨੂੰ bjp ਦੇ ਖਾਸ ਕਰਕੇ, ਔਰ ਹੁਣ ਤੁਸੀਂ ਕਹਿ ਰਹੇ ਹੋ ਵੀ ਆਮ ਆ- ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਵੀ ਸਵਾਲ ਪੁੱਛੇ ਜਾਣਗੇ, ਤਾਂ ਕਿਤੇ ਨਾ ਕਿਤੇ ਹਾਰਨ ਦਾ ਖਤਰਾ ਜਿਹਦੇ ਕਰਕੇ ਕੁਝ ਹੋ ਰਿਹਾ ਸਾਰਾ।
ਜਿੱਥੇ ਆਪਾਂ ਪਿਛਲੇ ਸਮੇਂ ਤੋਂ ਹੋ ਰਹੀਆਂ ਇਲੈਕਸ਼ਨਾਂ ਜਿਹੜੀਆਂ ਪੂਰੇ ਭਾਰਤ 'ਚ ਹੋ ਰਹੀਆਂ, ਉੱਥੇ ਕਿੱਦਾਂ ਦਾ ਵਤੀਰਾ ਵਰਤਿਆ ਜਾ ਰਿਹਾ। ਕਈ ਜਗ੍ਹਾ ਤੇ ਕੈਂਡੀਡੇਟ ਭਜਾ ਕੇ ਹੀ ਇਕੱਲੇ ਕੈਂਡੀਡੇਟ ਜਿਤਾਏ ਜਾ ਰਹੇ ਆ। ਕਦੀ ਪਾਰਲੀਮੈਂਟ ਦਾ ਕੈਂਡੀਡੇਟ ਇਕੱਲਾ ਨਹੀਂ ਹੁੰਦਾ ਵੀ ਸੰਮਤੀ ਨਾਲ ਜਿੱਤ ਗਿਆ, ਉੱਥੇ ਪਾਰਲੀਮੈਂਟ ਕੈਂਡੀਡੇਟ ਹੁੰਦੇ ਆ। ਪਰ ਬਹੁਤ ਸਟੇਟਸ 'ਚ ਐ ਹੋਇਆ, ਦੋ ਤਿੰਨ ਜਗ੍ਹਾ ਤੇ ਹੋ ਗਿਆ, ਤੁਸੀਂ ਵੀ ਨੋਟ ਕੀਤਾ ਹੋਣਾ। ਤੇ ਕਿਤੇ ਨਾ ਕਿਤੇ ਇਹ ਮੈਨੂੰ ਸ਼ਰਾਰਤ ਵੀ ਲੱਗੀ bjp ਦੀ ਵੀ ਇੱਥੇ ਆ ਕੇ ਖਰੂਦੀ ਕਹਿ ਕੇ, ਪੰਜਾਬ ਬਾਰਡਰ ਸਟੇਟ ਕਹਿ ਕੇ, ਜਾਂ ਇਹਨਾਂ ਦੀ ਕੋਈ ਵੀ ਤਰ੍ਹਾਂ ਦੀ ਭਾਸ਼ਾ ਵਰਤ ਕੇ, ਜਿਹੋ ਜਿਹੇ ਬਾਰਡਰ ਲਾ ਕੇ ਸਾਡੇ ਕਿਸਾਨ ਬਿਠਾਏ ਹੋਏ ਨੇ, ਕਿਸੇ ਵੀ ਤਰੀਕੇ ਨਾਲ ਸਾਨੂੰ ਗਲਤ ਨੁਮਾਇੰਦਗੀ ਨਾ ਹੋਵੇ ਇਹਨਾਂ ਦੀ, ਤਾਂ ਇਲੈਕਸ਼ਨ ਬੰਦ ਕਰਾਉਣ ਦੀ ਵੀ ਕੋਸ਼ਿਸ਼ ਹੈ। ਜਿਹੜੀ ਅੱਜ ਇਲੈਕਸ਼ਨ ਕਮਿਸ਼ਨ ਆ ਉਹ ਵੀ ਕਿਸੇ ਪਾਸੇ ਨੂੰ ਇਹ ਕਹਿ ਰਿਹਾ ਸੀ ਵੀ ਲਾਅ ਐਂਡ ਆਰਡਰ ਮੇਨਟੇਨ ਨਹੀਂ ਹੈ, ਜਿੱਥੇ ਕਿ ਅਸੀਂ ਤਸੱਲੀ ਦਵਾਈ ਆ ਤੁਹਾਡੇ ਮਾਧਿਅਮ ਥਰੂ। ਅਸੀਂ ਆਪਦੇ ਵਰਕਰਾਂ ਨੂੰ ਵੀ ਕਹਿੰਦੇ ਆ ਵੀ ਆਪਾਂ ਸ਼ਾਂਤਮਈ ਦੇ ਪ੍ਰਤੀਕ ਆ, ਸਵਾਲ ਦਿੱਤੇ ਆ ਤੁਹਾਨੂੰ ਗਿਆਰਾਂ ਪੁੱਛਣ ਨੂੰ, ਤੁਹਾਨੂੰ ਬਣਦੇ ਆ ਸਵਾਲ ਮੈਨੀਫੈਸਟੋ ਨੂੰ ਪੁੱਛਣ ਨੂੰ, ਤੁਸੀਂ ਡਿਬੇਟ ਲੈਵਲ ਦੇ ਉੱਤੇ ਕੁਐਸਚਨ ਪੁੱਛੋ ਵੀ ਇਹਨਾਂ ਨੂੰ ਕੋਈ ਬਹਾਨਾ ਨਾ ਮਿਲੇ ਵੋਟਾਂ ਕੈਂਸਲ ਕਰਾਉਣ ਦਾ ਜਿੱਥੇ ਇਹ ਭੱਜਣ। ਇਹ ਆਪਾਂ ਇਹਨਾਂ ਨੂੰ ਬੈਠ ਕੇ ਸਵਾਲ ਪੁੱਛਣੇ ਆ, ਮੇਨਟੇਨਡ ਪੁੱਛਣੇ ਆ। ਸਾਰੇ ਕੈਡਰ ਨੂੰ ਤੁਹਾਡੇ ਥਰੂ ਕਿਸਾਨਾਂ ਨੂੰ ਬੇਨਤੀ ਵੀ ਕਰਦੇ ਆ ਵੀ ਖਰੂਦ ਆਪਾਂ ਨੂੰ ਸ਼ਬਦ ਜਿਹੜਾ ਖਰੂਦੀ ਕਿਹਾ, ਇਹਦਾ ਜਵਾਬ ਦਈਏ ਸ਼ਾਂਤਮਈ ਤਰੀਕੇ ਨਾਲ, ਇਹਦੇ ਮੂੰਹ ਤੇ ਚਪੇੜ ਮਾਰੀਏ ਵੀ ਅਸੀਂ ਹੁਣ ਪੜ੍ਹੇ ਲਿਖੇ ਹੋ ਚੁੱਕੇ ਹਾਂ, ਸਾਨੂੰ ਜਾਗਰੂਕ ਹੋ ਚੁੱਕੇ ਹਾਂ, ਅਸੀਂ ਆਪਣੀ ਜਾਗਰੂਕ ਹੋ ਕੇ ਵੋਟ ਪਾਉਂਦੇ ਹਾਂ। ਤੁਹਾਨੂੰ ਸਵਾਲ ਅਸੀਂ ਕਰਾਂਗੇ ਕਰਾਂਗੇ ਪਰ ਅਸੀਂ ਡਿਬੇਟ ਲੈਵਲ ਦੇ ਉੱਤੇ ਕਰਾਂਗੇ। ਕੋਈ ਬਹਾਨਾ ਚੋਣ ਕਮਿਸ਼ਨ ਨੂੰ ਜਾਂ ਕਿਸੇ ਪੋਲੀਟੀਕਲ ਪਾਰਟੀ ਨੂੰ ਇਹੋ ਜਿਹਾ ਨਾ ਮਿਲੇ ਵੀ ਚੋਣਾਂ ਅੱਗੇ ਕਰਾਈਆਂ ਜਾਣ।
ਆ ਪਿਛਲੇ ਦਿਨੀ ਵੀ ਇੱਕ ਪਟਿਆਲੇ ਦੇ ਵਿੱਚ ਜਿਹੜਾ ਉਮੀਦਵਾਰ ਸੀ bjp ਦਾ, ਉੱਥੇ ਇੱਕ ਨੌ ਕਿਸਾਨ ਦਾ ਹੈ ਨਾ ਮੌਤ ਹੋ ਜਾਂਦੀ ਹੈ ਔਰ ਉਸ ਤਰੀਕੇ ਨਾਲ ਉਹਨਾਂ ਨੇ ਵੀਡੀਓ ਵੀ ਮੁੜ ਕੇ ਦਿਖਾਈਆਂ, ਕਹਿੰਦੇ ਵੀ ਇਹ ਆਪਣੇ ਆਪ ਡਿੱਗਿਆ ਬੇਹੋਸ਼ ਹੋ ਕੇ, ਇਹਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕਿਸੇ ਨੇ ਧੱਕਾ ਮੁੱਕੀ ਨਹੀਂ ਕੀਤੀ। ਫਿਰ ਦੁਬਾਰਾ ਪਰਚੇ ਵੀ ਹੋਏ ਆ bjp ਦੇ ਉਮੀਦਵਾਰਾਂ ਦੇ ਜਿਹੜੇ ਨਾਲ ਸੀਗੇ।
ਇਹਦੀ ਲਾਈਨ ਦੇ ਉੱਤੇ ਵੀ ਚੋਣ ਕਮਿਸ਼ਨ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਵੀ ਜਿੱਥੇ ਸਾਨੂੰ ਖਰੂਦੀ ਕਿਹਾ, ਉੱਥੇ ਇਹ ਵੀ ਪਤਾ ਕਰੋ ਵੀ ਜਦੋਂ ਇਲੈਕਸ਼ਨ ਕੈਂਡੀਡੇਟ ਜੇ ਤੁਰਦਾ, ਜਦੋਂ ਜਦੋਂ ਪਿੰਡਾਂ 'ਚ ਜਾਂਦਾ ਤਾਂ ਉਹਦੇ ਨਾਲ ਕਿਹੋ ਜਿਹੇ ਅਨਸਰ ਦੇ ਬੰਦੇ ਹੁੰਦੇ ਨੇ, ਕੀ ਉਹਨਾਂ ਦਾ ਰੈਕਡ ਆ ਪਿਛਲਾ, ਬੈਕ ਰੈਕਡ ਕਿਹੜਾ ਜਿਹੜੇ ਉਹ ਬੰਦੇ ਕੈਰੀ ਕਰਕੇ ਲੈ ਕੇ ਜਾ ਰਹੇ। ਜਿੱਥੇ ਤੁਸੀਂ ਖਰਚਿਆਂ ਦੇ ਉੱਤੇ ਜਾਂ ਹੋਰ ਚੀਜ਼ਾਂ ਦੇ ਉੱਤੇ ਨਿਗਾਹ ਰੱਖ ਰਹੇ ਹੋ, ਨਿਗਾਹ ਇਹ ਵੀ ਰੱਖੋ ਵੀ ਜਦੋਂ ਇਹ ਪਿੰਡਾਂ ਜਾਂਦੇ ਆ ਤਾਂ ਕਿਹੋ ਜਿਹੇ ਅਨਸਰ ਨਾਲ ਲੈ ਕੇ ਜਾਂਦੇ ਨੇ, ਉਹ ਸਾਫ਼ ਹੋ ਜਾਊਗਾ। ਉਹਦੀ ਜੇ election commission fair and final ਇਹ ਰਿਪੋਰਟ ਤਿਆਰ ਕਰਾ ਲਵੇ ਡੀਜੀਪੀ ਸਾਹਿਬ ਤੋਂ। ਅਸੀਂ ਹੁਣ ਇਸ ਤੋਂ ਬਾਅਦ ਡੀਜੀਪੀ ਸਾਹਿਬ ਕੋਲ ਵੀ ਜਾ ਰਹੇ ਹਾਂ, ਲਾਅ ਐਂਡ ਆਰਡਰ ਮੇਨਟੇਨ ਦੀ ਅਸੀਂ ਵਾਅਦਾ ਕਰ ਰਹੇ ਹਾਂ, ਉਹਨਾਂ ਕੋਲ ਵੀ ਵਾਅਦਾ ਕਰ ਰਹੇ ਹਾਂ ਵੀ ਤੁਸੀਂ ਸਾਡੇ ਨਾਲ ਜਿਹੜਾ ਪਹਿਲਾਂ ਇੱਕ ਦਿਨ ਪਹਿਲਾਂ ਜੇ ਕਿਤੇ ਕੋਈ ਤੁਹਾਡਾ ਨੇਤਾ ਜਾਂਦਾ ਤਾਂ ਇੱਕ ਦਿਨ ਪਹਿਲਾਂ ਹੀ ਕਿਸਾਨਾਂ ਨੂੰ ਹਾਊਸ ਅਰੈਸਟ ਕੀਤਾ ਜਾ ਰਿਹਾ ਜਾਂ ਬਿਠਾਇਆ ਜਾ ਰਿਹਾ ਥਾਣੇ ਜਾ ਕੇ, ਸ਼ਾਮ ਨੂੰ ਛੱਡਿਆ ਜਾ ਰਿਹਾ, ਜਿਹੜੇ ਹੱਕਾਂ ਬਾਰੇ ਪੁੱਛ ਰਹੇ ਆ। ਕੀ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਇਹ ਪਾਣੀ ਟੇਲਾਂ ਦੇ ਪਹੁੰਚਾ ਤਾ, ਫਾਜ਼ਿਲਕਾ ਇੱਕ ਟੇਲ ਆ ਪੂਰੇ ਪੰਜਾਬ ਦੀ ਜਿੱਥੇ ਪਾਣੀ ਪਹੁੰਚਣਾ, ਤੇ ਉਸ ਪਾਸੇ ਹਾਲੇ ਤੱਕ ਨਹਿਰਾਂ ਜਾਰੀ ਜਾਰੀ ਨਹੀਂ ਕੀਤੀ ਗਈਆਂ। ਤੇ ਪਿਛਲੇ ਸਮੇਂ ਜਦੋਂ ਗਏ ਨੇ ਬਾਗ ਸੁੱਕ ਗਏ, ਨਰਮਾ ਅੱਗੇ ਲਾਉਣਾ ਉਹਦੇ ਵਾਸਤੇ ਪਾਣੀ ਚਾਹੀਦਾ, ਨਹਿਰਾਂ 'ਚ ਪਾਣੀ ਨਹੀਂ ਛੱਡਿਆ। ਕਿਸਾਨ ਆਪਣਾ ਪਾਣੀ ਮੰਗਣ ਵਾਸਤੇ ਗਏ ਸੀ, ਕੋਈ ਵੱਡੀ ਮੰਗ ਨਹੀਂ ਲੈ ਕੇ ਗਏ ਸੀ। ਜਿਹੜਾ ਇਹ ਦਾਅਵੇ ਕੀਤੇ ਗਏ ਸੀ ਵੀ ਅਸੀਂ ਟੇਲਾਂ 'ਤੇ ਪਾਣੀ ਪਹੁੰਚਾ ਤਾ, ਉਹਦੇ 'ਤੇ ਵੀ ਆਪਣੀ ਫੋਰਸ ਲਾ ਕੇ ਮੇਨਟੇਨ ਕਰਨਾ, ਵੀ ਲਾਅ ਐਂਡ ਆਰਡਰ ਦਾ ਬਹਾਨਾ ਲਾ ਕੇ ਆਪਣੇ ਸਵਾਲਾਂ ਤੋਂ ਭੱਜਣਾ, ਇਹਦਾ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਨੂੰ ਖਮਿਆਜਾ ਭੁਗਤਣਾ ਪਊਗਾ।
ਇੱਕ ਵਾਰ ਅੰਮ੍ਰਿਤਸਰ ਵੀ ਪਿਛਲੇ ਦਿਨ ਦੀ ਗੱਲ ਹੈ, ਇੱਕ ਜਿਹੜਾ bjp ਦਾ ਕੈਂਡੀਡੇਟ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਵੱਲੋਂ ਔਰ ਬਾਅਦ ਦੇ ਵਿੱਚ ਉੱਥੇ ਇੱਟਾਂ ਰੋੜਾ ਵੀ ਚੱਲਿਆ ਸੀ, ਕਈਆਂ ਤੇ ਪਰਚੇ ਵੀ ਹੋਏ। ਲੇਕਿਨ ਉਹਦੇ ਵਿੱਚ ਇੱਕ ਮੁੱਦਾ ਇਹ ਵੀ ਨਿਕਲ ਕੇ ਆਉਂਦਾ ਸੀ ਵੀ bjp ਉਮੀਦਵਾਰਾਂ ਦਾ ਕਹਿਣਾ ਵੀ ਸਾਨੂੰ ਧਾਰਮਿਕ ਸਥਾਨਾਂ ਤੋਂ ਜਾਣ ਤੋਂ ਰੋਕ ਰਿਹਾ ਕਿਸਾਨ, ਉਹ ਉਹਦੇ ਵਿੱਚ ਕੀ ਪ੍ਰਿਸਕ੍ਰਿਪਸ਼ਨ ਕੀ ਹੈ ਪੂਰੀ?
ਦੇਖੋ, ਸਾਫ਼ ਗੱਲ ਆ, ਕਿਸੇ ਨੂੰ ਵੀ ਕਿਤੇ ਧਾਰਮਿਕ ਸਥਾਨਾਂ ਤੋਂ ਜਾਣਾ ਨਹੀਂ ਰੋਕਣਾ ਚਾਹੀਦਾ, ਨਾ ਰੋਕਿਆ ਗਿਆ। ਜੇ ਰੋਕਿਆ ਗਿਆ ਤਾਂ ਉਹ ਸਪਸ਼ਟ ਹੋਣਾ ਚਾਹੀਦਾ, ਉਹਦੇ 'ਤੇ ਅਸੀਂ ਕਾਰਵਾਈ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਥਰੂ ਫੇਰ ਕਹਿ ਰਹੇ ਹਾਂ, ਆਪਣੇ ਕੈਡਰ ਨੂੰ, ਕਿਸਾਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਆਪਣੇ ਉੱਪਰ ਕੋਈ ਇਲਜ਼ਾਮ ਨਹੀਂ ਲੈਣਾ। ਆਪਾਂ ਕੁਐਸਚਨ ਪੁੱਛਣਾ ਇਹਨਾਂ ਦੀ ਕਰਤੂਤਾਂ ਦੇ, ਇਹਨਾਂ ਦੇ ਪੰਜ ਸਾਲ 'ਚ ਇਹਨਾਂ ਨੇ ਕੀ ਕੀਤਾ, ਅਗਲੇ ਪੰਜ ਸਾਲ ਲਈ ਇਹਨਾਂ ਕੋਲ ਸਾਡੇ ਵਾਸਤੇ ਕੀ ਪਲਾਨ ਆ, ਆਪਾਂ ਉਹ ਪੁੱਛਣਾ ਇਹਨਾਂ ਤੋਂ। ਇਸ ਕਰਕੇ ਕੋਈ ਇਹੋ ਜਿਹੀ ਕੋਈ ਧਾਰਮਿਕ ਜਾਂ ਕੋਈ ਵੀ ਤਰ੍ਹਾਂ ਦੀ ਕੋਈ ਵੀ ਰਿਲੀਜਨ ਤੌਰ 'ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਹਰ ਜਗ੍ਹਾ ਆਜ਼ਾਦੀ ਨਾਲ ਜਾ ਸਕਦੇ ਆ। ਅਸੀਂ ਡਿਬੇਟ ਲੈਵਲ ਦੇ ਉੱਤੇ ਜਦੋਂ ਪਿੰਡ 'ਚ ਆਉਣਗੇ ਉਦੋਂ ਜ਼ਰੂਰ ਪੁੱਛਾਂਗੇ ਵੀ ਤੁਸੀਂ ਪੰਜ ਸਾਲ ਦਾ ਤੁਹਾਡਾ ਰਿਪੋਰਟ ਕਾਰਡ ਹੈ ਕੀ ਆ।
ਲਾਮਬੰਦੀ ਦੀ ਕੀ ਗਰੰਟੀ ਹੈ? ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ bjp ਉਮੀਦਵਾਰਾਂ ਦੇ ਨਾਲ ਕੋਈ ਸ਼ਰਾਰਤੀ ਅਨਸਰ ਆ ਸਕਦੇ, ਕਿਸਾਨਾਂ ਦੇ ਵਿੱਚ ਵੀ ਰਲ ਕੇ ਆ ਹੀ ਸਕਦੇ, ਉਹੀ ਕੱਪੜੇ ਪਾ ਕੇ, ਉਹੀ ਭੇਸ ਧਾਰ ਕੇ। ਲਾਮਬੰਦੀ ਦੀ ਕੀ ਗਰੰਟੀ ਦਿੰਦੇ? ਕਿਉਂਕਿ ਮੁੜ ਕੇ ਜ਼ਿੰਮੇਵਾਰੀ ਸਾਰੀ ਕਿਸਾਨ ਜਥੇਬੰਦੀਆਂ ਦੀ ਹੁੰਦੀ ਹੈ ਜੇ ਕਿਤੇ ਕੋਈ ਵਰਤਾਰਾ ਇਹੋ ਜਿਹਾ ਘਟਨਾ ਵਾਪਰਦੀ ਅਨਸੁਖਾਵੀਂ।
ਇਸ ਚੀਜ਼ ਦਾ ਹੀ ਇੱਥੇ ਅੱਜ ਅਸੀਂ ਚੋਣ ਕਮਿਸ਼ਨ ਕੋਲ ਕਿਹਾ, ਵਾਅਦਾ ਵੀ ਕੀਤਾ ਅਸੀਂ ਵੀ ਅਸੀਂ ਆਪ ਦਾ ਪੂਰਾ ਖਿਆਲ ਰੱਖਾਂਗੇ। ਤੁਹਾਡੇ ਮਾਧਿਅਮ ਥਰੂ ਅਸੀਂ ਆਪਣੇ ਕੈਡਰ ਨੂੰ ਵੀ ਕਹਿ ਰਹੇ ਹਾਂ, ਪੂਰਾ ਖਿਆਲ ਰੱਖੋ, ਆਪਣੇ ਉੱਪਰ ਇਲਜ਼ਾਮ ਨਾ ਆਵੇ ਵੀ ਇਹ ਖਰੂਦੀ ਨੇ, ਇਹ ਖਰੂਦੀ ਕਹਿ ਕੇ ਇਲੈਕਸ਼ਨ ਅੱਗੇ ਕਰਨਾ ਚਾਹੁੰਦੇ ਨੇ। ਸਵਾਲ ਕਰਨ ਨੂੰ ਨਹੀਂ ਜਾਣਾ, ਪਰ ਪੂਰਾ ਜੇ ਪਿੰਡ 'ਚ ਹੁੰਦਾ, ਮੈਂ ਵੈਸੇ ਇੱਕ ਗੱਲ ਇੱਕ ਤੁਹਾਨੂੰ ਕਹਿ ਸਕਦਾ, ਜਦੋਂ ਪਿੰਡ ਲੈਵਲ ਦੇ ਉੱਤੇ ਇਕੱਠ ਹੁੰਦਾ ਨਾ, ਉਹ ਸਾਰੇ ਲੋਕੀ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ, ਸਾਰਿਆਂ ਦਾ ਵਤੀਰਾ ਵੀ ਪਤਾ ਹੁੰਦਾ। ਜੇ ਭਾਈ ਆਪਣੇ 'ਚ ਕੋਈ ਗਰਮ ਖਿਆਲੀ ਹੈ, ਉਹਨੂੰ ਥੋੜ੍ਹਾ ਜਿਹਾ ਪਿੱਛੇ ਖੜ੍ਹਾ ਕਰ ਲਓ, ਨਾ ਉਹ ਕੋਈ ਇਹੋ ਜਿਹੀ ਗੱਲ ਕਰੇ ਜਿਹੜਾ ਆਪਣਾ ਅਕਸ ਆਪਣਾ ਖਰਾਬ ਹੋਵੇ।
ਬਿਲਕੁਲ, ਧੰਨਵਾਦ। ਤਾਂ ਵੱਡੀ ਗੱਲ ਹੈ ਵੀ ਲਾਮਬੰਦੀ ਦਾ ਜਿਹੜਾ ਲਫ਼ਜ਼ ਹੈ ਉਸ ਦੀ ਬੜੀ ਅਹਿਮ ਭੂਮਿਕਾ ਰਹਿੰਦੀ ਹੈ। ਕਿਸਾਨਾਂ ਵੱਲੋਂ ਵੀ ਖਾਸ ਤੌਰ ਦੇ ਉੱਪਰ ਕਿਹਾ ਗਿਆ ਕਿ ਲਾਮਬੰਦ ਤਰੀਕੇ ਦੇ ਨਾਲ ਸਵਾਲ ਪੁੱਛਣੇ ਹੈ ਔਰ ਬਿਲਕੁਲ ਵੀ ਖਰੂਦ ਜਿਹੜਾ ਹੈਗਾ ਉਹ ਆਪਣੇ ਤੇ ਇਲਜ਼ਾਮ ਨਹੀਂ ਆਉਣ ਦੇਣਾ ਚਾਹੀਦਾ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।